ਹਾਂਜੀ, ਭੈਣ ਜੀ ਨੇ ਆਪਾਂ ਨੂੰ ਆਪਣਾ ਸਿਮਰਨ ਪ੍ਰੈਕਟੀਕਲ ਸ਼ੇਅਰ ਕੀਤਾ ਆ। ਆਓ ਥੋੜ੍ਹੇ ਜਿਹੇ ਵਿਚਾਰ ਕਰਦੇ ਹਾਂ। ਇਹ ਜੋ ਪ੍ਰੈਕਟੀਕਲ ਹੈ ਆਪਾਂ ਨੂੰ ਵੀਰਪਾਲ ਕੌਰ ਜੀ ਕਰਦੇ ਆ। ਭਾਈ ਸਾਹਿਬ, ਥੋੜ੍ਹੇ ਦਿਨ ਤੋਂ ਗੁਰਮੰਤਰ ਦਾ ਅਭਿਆਸ ਸ਼ੁਰੂ ਕੀਤਾ ਹੈ। ਕੰਨਾਂ ਦੇ ਵਿੱਚ ਤੇਜ਼ ਹਵਾ ਚੱਲਣ ਵਰਗੀ ਆਵਾਜ਼ ਆਉਂਦੀ ਹੈ। ਇਹਨਾਂ ਨੂੰ ਰੀੜ੍ਹ ਦੀ ਹੱਡੀ ਤੇ ਦਿਲ ਦੇ ਲਾਗੇ ਛਾਗੇ ਕੋਈ ਚੀਜ਼ ਘੁੰਮਦੀ ਹੋਈ ਮਹਿਸੂਸ ਹੁੰਦੀ ਆ। ਉਹ ਪੁੱਛਦੇ ਆ ਕਿ ਕੀ ਇਹ ਸਹੀ ਹੈ? ਸਿਮਰਨ ਕਰਦੇ ਧਿਆਨ ਅੱਖਾਂ ਦੇ ਸਾਹਮਣੇ ਹਨੇਰੇ ਵਿੱਚ ਰੱਖਦੀ ਹਾਂ, ਬੋਡੀ ਦੇ ਕਿਸੇ ਹਿੱਸੇ ਵਿੱਚ ਮੈਂ ਧਿਆਨ ਨਹੀਂ ਰੱਖਦੀ, ਮਾਰਗਦਰਸ਼ਨ ਕਰੋ। ਵਾਹਿਗੁਰੂ, ਦੇਖੋ, ਸਿਮਰਨ ਤਾਂ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ ਨਾ, ਜਿੰਨਾ ਵੀ ਸਮਾਂ ਆਪਾਂ ਨੂੰ ਮਿਲਦਾ ਹੈ, ਕਿਉਂਕਿ ਆਪਾਂ ਸਵਾਸਾਂ ਨੂੰ ਲੇਖੇ ਲਾਉਣਾ ਆ। ਪਹਿਲਾਂ ਆਪਾਂ ਕਦੀ ਵੀ ਇਹ ਕੰਮ ਕੀਤਾ ਨਹੀਂ। ਹੁਣ ਜੇ ਆਪਾਂ ਪਹਿਲਾਂ ਕਦੀ ਇਹ ਕੰਮ ਨਹੀਂ ਕੀਤਾ ਤਾਂ ਅਸੀਂ ਆਪਣੇ ਸਰੀਰ ਦੇ ਵਿੱਚ ਅੰਤਰਗਤ ਕਦੀ ਧਿਆਨ ਰੂਪ ਹੋ ਕੇ ਉਤਰੇ ਨਹੀਂ। ਰਾਤ ਨੂੰ ਆਪਾਂ ਜਿਉਂ ਹੀ ਅੱਖਾਂ ਬੰਦ ਕਰਦੇ ਹਾਂ, ਸਾਨੂੰ ਨੀਂਦ ਆ ਜਾਂਦੀ ਆ। ਆਪਾਂ ਨੂੰ ਕਦੀ ਮੌਕਾ ਨਹੀਂ ਮਿਲਿਆ ਧਿਆਨ ਦੇ ਵਿੱਚ ਬੈਠਣ ਦਾ, ਹੈ ਨਾ। ਹੁਣ ਆਪ ਧਿਆਨ ਦੇ ਵਿੱਚ ਬੈਠਣਾ ਸ਼ੁਰੂ ਕੀਤਾ ਹੈ ਤੇ ਆਪ ਜੀ ਨੂੰ ਕੁਛ ਅੰਦਰ ਚੱਲਦਾ ਹੋਇਆ ਮਹਿਸੂਸ ਹੁੰਦਾ ਆ। ਕੋਈ ਗੱਲ ਨਹੀਂ ਵਾਹਿਗੁਰੂ, ਜੋ ਵੀ ਮਹਿਸੂਸ ਹੁੰਦਾ ਹੈ ਹੋਣ ਦਿਓ। ਤੇ ਆਪ ਜੀ ਨੂੰ ਆਪਦੇ ਕੰਨਾਂ ਦੇ ਵਿੱਚ ਤੇਜ਼ ਹਵਾ ਚੱਲਣ ਵਰਗੀ ਆਵਾਜ਼ ਮਹਿਸੂਸ ਹੁੰਦੀ ਹੈ। ਕੋਈ ਗੱਲ ਨਹੀਂ ਵਾਹਿਗੁਰੂ, ਉਹ ਵੀ ਆਉਣ ਦਿਓ। ਬਸ ਆਪਾਂ ਧਿਆਨ ਦੇ ਵਿੱਚ ਥੋੜ੍ਹਾ ਜ਼ਿਆਦਾ ਸਮਾਂ ਬੈਠਣਾ ਤਾਂ ਜੋ ਸਾਨੂੰ ਸੁਣਨ ਦਾ ਵੀ ਪਤਾ ਲੱਗ ਸਕੇ। ਇੱਕ ਆਪ ਦੱਸਦੇ ਹੋ ਕਿ ਸਾਹਮਣੇ ਸਿਮਰਨ ਕਰਦੇ ਹੋਏ ਤੁਸੀਂ ਅੱਖਾਂ ਦੇ ਸਾਹਮਣੇ ਹਨੇਰੇ ਦੇ ਵਿੱਚ ਧਿਆਨ ਰੱਖਦੇ ਆ। ਵਾਹਿਗੁਰੂ, ਧਿਆਨ ਜੋ ਆ ਉਹ ਵਾਹਿਗੁਰੂ ਗੁਰਮੰਤਰ ਦੀ ਧੁਨ 'ਚ ਰੱਖਣਾ। ਸਾਹਮਣੇ ਜੋ ਹਨੇਰਾ ਹੈ, ਇੱਥੇ ਤਾਂ ਮਨ ਦਾ ਆਸਣ ਲਗਾਉਣਾ ਹੈ। ਮੰਨ ਲਓ ਆਪਾਂ ਆਪਣੇ ਕਮਰੇ ਦੇ ਵਿੱਚ ਬੈਠੇ ਹਾਂ ਤੇ ਸਿਮਰਨ ਕਰਦੇ ਪਏ ਹਾਂ, ਇਸੇ ਤਰ੍ਹਾਂ ਮੰਨ ਲੈਣਾ ਆਪਾਂ ਕਿ ਅਸੀਂ ਉਸ ਹਨੇਰੇ ਦੇ ਵਿੱਚ ਬੈਠੇ ਹਾਂ, ਦੇਖ ਰਹੇ ਹਾਂ, ਬਟ ਜੋ ਧਿਆਨ ਆ ਉਹ ਵਾਹਿਗੁਰੂ ਗੁਰਮੰਤਰ ਦੀ ਧੁਨ 'ਚ ਰੱਖਣਾ ਹੈ। ਤੁਸੀਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਧਿਆਨ ਨਹੀਂ ਲਾਉਂਦੇ, ਬਹੁਤ ਵਧੀਆ ਗੱਲ ਹੈ। ਇਹ ਕੀ ਹੋਊਗਾ ਕਿ ਥੋੜ੍ਹੇ ਸਮੇਂ ਬਾਅਦ ਹੈ ਨਾ ਆਪਣਾ ਧਿਆਨ ਇੰਨਾ ਪਰਪੱਕ ਹੋ ਜਾਊਗਾ ਕਿ ਆਪਾਂ ਬਾਡੀ ਦੇ ਵਿੱਚੋਂ ਯਕਦਮ ਆਪਣੀ ਸੁਰਤੀ ਨੂੰ ਕੱਢ ਸਕਦੇ ਹਾਂ ਤੇ ਸਰੀਰ ਸਾਨੂੰ ਹਲਕਾ ਮਹਿਸੂਸ ਹੋਵੇਗਾ। ਜੇ ਤੁਸੀਂ ਇੰਨਾ ਕੁਝ ਕਰਦੇ ਆ ਤਾਂ ਨਾਲ ਗੁਰਮੁਖਾਂ ਦੀ ਸੰਗਤ ਵੀ ਕਰ ਲਓ। ਸੰਤਾਂ ਮਹਾਂਪੁਰਸ਼ਾਂ ਦੀ ਜੋ ਸੰਗਤ ਆ, ਬਹੁਤ ਬਲੈਸਿੰਗ ਮਿਲਦੀਆਂ। ਧਿਆਨ ਦੇ ਵਿੱਚ ਬੈਠਦੇ ਹੀ ਜਦੋਂ ਆਪਾਂ ਰਸਨਾ ਨੂੰ ਬੰਦ ਕਰ ਲੈਂਦੇ ਹਾਂ, ਹੈ ਨਾ, ਸਿਮਰਨ ਮੂੰਹ ਤੋਂ ਬੋਲਣਾ ਬੰਦ ਕਰ ਦਿੰਦੇ ਹਾਂ ਗੁਰਮੰਤਰ ਨੂੰ, ਫਿਰ ਜੋ ਤੁਹਾਨੂੰ ਅੰਦਰੋਂ ਕੋਈ ਵੀ ਆਵਾਜ਼ ਸੁਣਾਈ ਦਿੰਦੀ ਹੈ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਤੇਜ਼ ਹਵਾ ਚੱਲਣ ਵਰਗੀ ਆਵਾਜ਼ ਮਹਿਸੂਸ ਹੁੰਦੀ ਆ, ਧਿਆਨ ਉਹ ਵਾਲਾ ਚੱਕ ਕੇ ਇਹਨਾਂ ਜੋ ਧੁਨ ਆ ਅੰਦਰੋਂ ਪ੍ਰਗਟ ਹੋਈ ਆ ਇਹਦੇ ਵਿੱਚ ਲਗਾ ਲਓ। ਪਰ ਇਹਦੇ ਵਿੱਚ ਵੀ ਧਿਆਨ ਉਦੋਂ ਲਾਉਣਾ ਜਦੋਂ ਅਸੀਂ ਵਿਚਾਰ ਰਹਿਤ ਹੋ ਜਾਈਏ। ਜੇ ਆਪਾਂ ਵਿਚਾਰਾਂ ਦੇ ਵਿੱਚ ਇਹਨੂੰ ਸੁਣਨ ਦੀ ਕੋਸ਼ਿਸ਼ ਕਰਾਂਗੇ ਤਾਂ ਹੋ ਸਕਦਾ ਹੈ ਸਿਰ ਭਾਰਾ ਹੋ ਜਾਵੇ। ਇਹਨਾਂ ਆਵਾਜ਼ਾਂ ਨੂੰ ਖਾਲੀ ਮਨ ਹੀ ਸੁਣ ਸਕਦਾ। ਸੋ ਵਾਹਿਗੁਰੂ, ਆਪ ਇਸੇ ਤਰ੍ਹਾਂ ਨਾਮ ਸਿਮਰਨ ਕਰਦੇ ਰਹੋ, ਮਾਲਕ ਬਹੁਤ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।